ਉਦੋਂ ਸਾਡੇ ਕਾਲਜ ਵਿੱਚ ਭਾਸ਼ਣ ਮੁਕਾਬਲੇ ਕਰਾਏ ਜਾ ਰਹੇ ਸਨ। ਹੋਰ ਕਾਲਜਾਂ ਦੇ ਵਿਦਿਆਰਥੀ ਵੀ ਇਸ ਵਿੱਚ ਭਾਗ ਲੈਣ ਲਈ ਆ ਰਹੇ ਸਨ। ਇੱਕ ਮਹੱਤਵਪੂਰਨ ਵਿਸ਼ਾ ਸੀ, ਔਰਤ ਦੀ ਆਜ਼ਾਦੀ ਅਤੇ ਹੱਕ। ਇਸ ਉੱਪਰ ਮੈਂ ਤਕਰੀਰ ਕਰਨੀ ਕਰਕੇ ਕਾਫ਼ੀ ਮਿਹਨਤ ਕਰ ਰਹੀ ਸੀ। ਜਾਣਕਾਰੀ ਇਕੱਠੀ ਕਰਦੀ ਉਲਝੀ ਪਈ ਸਾਂ ਕਿ ਮੇਰੀ ਸਹੇਲੀ ਹਰਪ੍ਰੀਤ ਆ ਗਈ। "ਤੂੰ ਟਾਈਮ ਉੱਪਰ ਆਈ ਹੈਂ, ਚੱਲ ਮੇਰੀ ਹੈਲਪ ਕਰ।" ਮੈਂ ਆਉਂਦੀ ਨੂੰ ਹੀ ਕਹਿ ਦਿੱਤਾ। "ਤੈਨੂੰ ਉਸ ਦਿਨ ਵੀ ਕਿਹਾ ਸੀ ਕਿ ਤੂੰ ਇਸ ਵਿਸ਼ੇ ਲਈ ਮੈਡਮ ਦਮਨ ਕੋਲੋਂ ਬਹੁਤ ਜਾਣਕਾਰੀ ਲੈ ਸਕਦੀ ਹੈਂ। ਮੈਂ ਕੋਸ਼ਿਸ਼ ਤਾਂ ਕੀਤੀ ਸੀ, ਪਰ ਪਿਛਲੇ ਹਫ਼ਤੇ ਮੈਨੂੰ ਉਹ ਕਿਧਰੇ ਨਜ਼ਰ ਹੀ ਨਹੀਂ ਆਏ। ਉਹ ਛੁੱਟੀ 'ਤੇ ਸਨ, ਪਰ ਇਸ ਵੇਲੇ ਸਟਾਫ਼ ਰੂਮ ਵਿੱਚ ਚਾਹ ਲਈ ਬੈਠੇ ਹਨ। ਚੱਲ ਹੁਣੇ ਤੁਰ।" ਮੈਡਮ ਦਮਨ ਸੁੰਦਰ ਸ਼ਖ਼ਸੀਅਤ ਦੀ ਮਾਲਕ ਹੋਣ ਦੇ ਨਾਲ-ਨਾਲ ਮਿਲਾਪੜੇ ਸੁਭਾਅ ਵਾਲੀ ਵੀ ਸੀ। ਬੋਲਦੀ ਤਾਂ ਮੂੰਹੋਂ ਫੁੱਲ ਕਿਰਦੇ। ਕਈ ਵਾਰੀ ਕਲਾਸ ਵਿੱਚ ਲੈਕਚਰ ਕਰਦੀ ਹੀ ਔਰਤਾਂ ਦੀ ਗੁਲਾਮੀ ਜ਼ਿੰਦਗੀ ਬਾਰੇ ਬੋਲਣ ਲੱਗਦੀ, "ਸਾਨੂੰ ਸਾਰਿਆਂ ਨੂੰ ਔਰਤਾਂ ਦੀ ਆਜ਼ਾਦੀ ਲਈ ਡਟ ਕੇ ਖਲੋਣਾ ਚਾਹੀਦਾ ਹੈ।" ਉਸ ਦੀ ਇਹ ਗੱਲ ਯਾਦ ਆਉਣ ਨਾਲ ਹੀ ਮੇਰੇ ਕਦਮ ਮੈਡਮ ਨੂੰ ਮਿਲਣ ਲਈ ਹੋਰ ਵੀ ਤੇਜ਼ ਹੋ ਗਏ। ਪਤਾ ਲੱਗਾ ਕੁੜੀਆਂ ਭਾਸ਼ਣ ਮੁਕਾਬਲੇ ਵਿੱਚ ਹਿੱਸਾ ਲੈ ਰਹੀਆਂ ਨੇ। ਸਾਨੂੰ ਦੇਖਦਿਆਂ ਹੀ ਦਮਨ ਮੈਡਮ ਨੇ ਕਿਹਾ, "ਤੁਹਾਨੂੰ ਪਤਾ ਹੀ ਹੈ, ਮੈਂ ਇਸ ਤਰ੍ਹਾਂ ਦੇ ਝਮੇਲਿਆਂ ਤੋਂ ਦੂਰ ਰਹਿੰਦੀ ਹਾਂ। ਇਸ ਨੂੰ ਹੀ ਚਾਅ ਚੜ੍ਹਿਆ ਰਹਿੰਦਾ ਏ ਨਵੇਂ-ਨਵੇਂ ਤਜਰਬਿਆਂ ਦਾ।" ਹਰਪ੍ਰੀਤ ਨੇ ਮੇਰੇ ਵੱਲ ਇਸ਼ਾਰਾ ਕਰਕੇ ਕਿਹਾ। "ਇਹ ਤਾਂ ਬਹੁਤ ਚੰਗੀ ਗੱਲ ਹੈ। ਮੈਨੂੰ ਖੁਸ਼ੀ ਹੋਈ ਕਿ ਨਵੀਂ ਪੀੜ੍ਹੀ ਦਾ ਝੁਕਾਅ ਖਾਸ ਵਿਸ਼ਿਆਂ ਵੱਲ ਹੋਇਆ।" ਉਸ ਨੇ ਆਪਣੇ ਚਿਹਰੇ ਅਤੇ ਅੱਖਾਂ ਵਿੱਚ ਚਮਕ ਜਿਹੀ ਲਿਆ ਕੇ ਆਖਿਆ। "ਮੈਨੂੰ ਵੀ ਤੁਹਾਡੇ ਖ਼ਿਆਲਾਂ ਨਾਲ ਹੀ ਹੌਸਲਾ ਮਿਲਿਆ ਹੈ ਕਿ ਔਰਤਾਂ ਹੀ ਆਪਣੇ ਹੱਕਾਂ ਲਈ ਲੜ ਸਕਦੀਆਂ ਹਨ। ਕੁੜੀ ਨੂੰ ਇਹ ਲੜਾਈ ਪੰਜ ਸਾਲ ਦੀ ਉਮਰ ਵਿੱਚ ਹੀ ਲੜਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਜਦੋਂ ਉਸ ਨੂੰ ਆਪਣੇ ਮਾਂ-ਬਾਪ ਤੋਂ ਭਰਾ ਨਾਲੋਂ ਵੱਖਰਾ ਸਲੂਕ ਮਿਲਦਾ ਹੈ।" ਮੈਡਮ ਦੇ ਮੁੱਢਲੇ ਹੱਕ ਦੀ ਗੱਲ ਕੀਤੀ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਗੱਲਾਂ ਉਸ ਨੇ ਸਾਡੇ ਨਾਲ ਕੀਤੀਆਂ। ਮੈਨੂੰ ਦੋ ਕਿਤਾਬਾਂ ਵੀ ਦਿੱਤੀਆਂ, ਜਿਨ੍ਹਾਂ ਵਿੱਚ ਮਹਾਨ ਔਰਤਾਂ ਦੇ ਜੀਵਨ ਸੰਬੰਧੀ ਲਿਖਿਆ ਗਿਆ ਸੀ। ਭਾਸ਼ਣ ਦੇ ਮੇਨ ਨੁਕਤੇ ਲਿਖਵਾਉਣ ਲਈ ਉਸ ਨੇ ਅਗਲੇ ਦਿਨ ਵਿੱਚ ਵੱਖ-ਵੱਖ ਟਾਈਮ ਦਿੱਤਾ। ਉਸ ਨੇ ਸਾਨੂੰ ਨਵੀਂ ਪੀੜ੍ਹੀ ਦੀਆਂ ਕਿਹਾ। ਮੈਂ ਹਰਪ੍ਰੀਤ ਨਾਲ ਗੱਲ ਕਰ ਰਹੀ ਸਾਂ, "ਉਹ ਵੀ ਤਾਂ ਨਵੀਂ ਪੀੜ੍ਹੀ ਦੀ ਹੈ। ਅਜੇ ਦੋ-ਤਿੰਨ ਸਾਲ ਤਾਂ ਹੋਏ ਹਨ ਉਸ ਦੇ ਵਿਆਹ ਨੂੰ।" "ਹਾਂ, ਅਜੇ ਤਾਂ ਉਸ ਦੇ ਕੋਈ ਬੱਚਾ ਵੀ ਨਹੀਂ ਹੈ। ਅਸੀਂ ਹੈ ਤਾਂ ਉਸ ਦੀਆਂ ਵਿਦਿਆਰਥਣਾਂ, ਇਸ ਲਈ ਉਹ ਸਾਨੂੰ ਨਵੀਂ ਪੀੜ੍ਹੀ ਦੀਆਂ ਹੀ ਸਮਝਦੀ ਹੈ।" ਇੱਕ ਦਿਨ ਉਹ ਮੈਨੂੰ ਤਿਆਰੀ ਕਰਵਾਉਂਦੀ ਆਪ ਹੀ ਜੋਸ਼ ਵਿੱਚ ਆ ਗਈ ਅਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗੀ, "ਕਈ ਪੜ੍ਹੀਆਂ-ਲਿਖੀਆਂ ਹੋ ਕੇ ਵੀ ਮਰਦ ਦੇ ਜ਼ੁਲਮ ਸਹਿੰਦੀਆਂ ਹਨ। ਉਹਨਾਂ ਪੜ੍ਹ-ਲਿਖ ਕੇ ਸਾਰੇ ਕੰਮ ਸਿੱਖ ਲਏ, ਪਰ ਆਪਣੇ ਨਾਲ ਹੋ ਰਹੇ ਤਸ਼ੱਦਦ ਲਈ ਲੜਨਾ ਨਹੀਂ ਆਇਆ।" ਉਸ ਨੇ ਇਹ ਗੱਲ ਇੰਨੀ ਉੱਚੀ ਸੁਰ ਵਿੱਚ ਕਹਿ ਦਿੱਤੀ ਸੀ ਕਿ ਥੋੜ੍ਹਾ ਹੀ ਵਿੱਥ ਉੱਪਰ ਖੜ੍ਹੀਆਂ ਦੂਜੀਆਂ ਅਧਿਆਪਕਾਂ ਦੀਆਂ ਸਵਾਲੀਆ ਨਜ਼ਰਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਆਪਣੀਆਂ ਨਜ਼ਰਾਂ ਉਹਨਾਂ ਨਾਲ ਮਿਲਾਉਂਦਿਆਂ ਹੀ ਮੁਸਕਰਾ ਪਈ। ਉਸ ਦੀ ਸਭ ਤੋਂ ਵੱਡੀ ਇਹੀ ਖੂਬੀ ਸੀ ਕਿ ਜਦੋਂ ਵੀ ਮੁਸਕਰਾਉਂਦੀ, ਆਪਣੇ ਨਾਲ ਆਲਾ-ਦੁਆਲਾ ਵੀ ਮੁਸਕਰਾਉਣ ਲਾ ਦਿੰਦੀ।
ਉਸ ਦੇ ਜਾਣ ਤੋਂ ਬਾਅਦ ਮੈਡਮ ਪੁਰੀ, ਜੋ ਉਸ ਦੇ ਰੂਪ ਅਤੇ ਲਿਆਕਤ ਨਾਲ ਕੁਝ ਈਰਖਾ ਰੱਖਦੀ ਹੋਣ ਕਾਰਨ ਮੈਡਮ ਸਬਰਵਾਲ ਨੂੰ ਕਹਿ ਰਹੀ ਸੀ, "ਦਮਨ ਨੂੰ ਤਾਂ ਦੇਖੋ ਕਿਵੇਂ ਉੱਚੀ ਆਵਾਜ਼ ਵਿੱਚ ਗੱਲਾਂ ਕਰਨੀਆਂ ਆ ਗਈਆਂ ਹਨ। ਜਦੋਂ ਉਹ ਕਾਲਜ ਵਿੱਚ ਨਵੀਂ-ਨਵੀਂ ਆਈ ਸੀ ਤਾਂ ਬੋਲਦੀ ਵੀ ਸ਼ਰਮਾਉਂਦੀ ਸੀ।" ਮੈਡਮ ਸਬਰਵਾਲ ਦੇ ਆਪਣੇ ਸਹੁਰੇ ਘਰ ਵਿੱਚ ਪ੍ਰੋਬਲਮ ਰਹਿੰਦੀ ਸੀ। ਉਸਨੇ ਵੀ ਸੋਚਿਆ ਸ਼ਾਇਦ ਦਮਨ ਉਸ ਨੂੰ ਹੀ ਸੁਣਾ ਰਹੀ ਹੈ। ਇਸ ਲਈ ਉਹ ਬੋਲੀ, "ਦਮਨ ਨੂੰ ਰੱਬ ਨੇ ਸਾਰਾ ਕੁਝ ਦਿੱਤਾ ਹੈ। ਅਮੀਰ ਮਾਪਿਆਂ ਦੀ ਸੁੰਦਰ ਅਤੇ ਸੁਚੱਜੀ ਧੀ, ਚੰਗੇ ਘਰ ਵਿੱਚ ਵਿਆਹੀ ਗਈ ਅਤੇ ਕਾਲਜ ਵਿੱਚ ਹਰਮਨ ਪਿਆਰੀ ਹੋਣ ਦੇ ਨਾਲ-ਨਾਲ ਆਪਣੇ ਰਿਸ਼ਤੇਦਾਰਾਂ ਅਤੇ ਆਂਢ-ਗੁਆਂਢ ਵਿੱਚ ਵੀ ਚੰਗੀ ਥਾਂ ਬਣਾ ਲਈ ਹੈ। ਗੱਲਾਂ ਤਾਂ ਆਪੇ ਆਉਣੀਆਂ। ਮੈਨੂੰ ਨਹੀਂ ਲੱਗਦਾ ਪਈ ਇਹ ਆਪਣੇ ਪਤੀ ਤੋਂ ਓਏ ਵੀ ਅਖਵਾਉਂਦੀ ਹੋਊਗੀ।" ਮੈਡਮ ਪੁਰੀ ਨੇ ਆਪਣਾ ਅਨੁਮਾਨ ਲਗਾਇਆ। ਮੇਰਾ ਦਿਲ ਕੀਤਾ ਕਿ ਮੈਂ ਜਵਾਬ ਦੇਵਾਂ ਕਿ ਓਏ ਅਖਵਾਏ ਵੀ ਕਿਉਂ, ਕਿੰਨੀ ਮਿਹਨਤ ਅਤੇ ਲਗਨ ਨਾਲ ਆਪਣੀ ਜ਼ਿੰਦਗੀ ਜਿਉਂਦੀ ਹੈ ਉਹ। ਕਿਉਂਕਿ ਇੱਕ ਦਿਨ ਉਸਨੇ ਗੱਲਾਂ ਕਰਦਿਆਂ ਆਖਿਆ ਸੀ, "ਮੈਂ ਕਾਲਜ ਆਉਣ ਤੋਂ ਪਹਿਲਾਂ ਘਰ ਦਾ ਸਾਰਾ ਕੰਮ ਤੜਕੇ ਉੱਠ ਕੇ ਨਿਬੇੜ ਲੈਂਦੀ ਹਾਂ। ਤੁਸੀਂ ਆਪਣੀ ਮਦਦ ਲਈ ਕੋਈ ਨੌਕਰ ਵਗੈਰਾ ਨਹੀਂ ਰੱਖਿਆ?" ਮੈਂ ਉਸ ਨੂੰ ਉਸਦੇ ਉੱਦਮ ਦੀ ਦਾਦ ਦਿੰਦੇ ਪੁੱਛਿਆ ਸੀ। "ਮੇਰੀ ਮਦਰ ਇਨ ਲਾਅ ਪਸੰਦ ਨਹੀਂ ਕਰਦੀ ਨੌਕਰ ਰੱਖਣਾ। ਉਹਨਾਂ ਦੇ ਖਿਆਲ ਅੱਜ-ਕੱਲ੍ਹ ਦੇ ਜ਼ਮਾਨੇ ਵਿੱਚ ਨੌਕਰ ਉੱਪਰ ਭਰੋਸਾ ਕਰਨਾ ਠੀਕ ਨਹੀਂ। ਨਾਲੇ ਘਰ ਦੇ ਕੰਮਾਂ ਨਾਲ ਕਸਰਤ ਚੰਗੀ ਹੋ ਜਾਂਦੀ ਹੈ।" ਇਹ ਕਹਿ ਕੇ ਉਹ ਮਿੰਨਾ ਜਿਹਾ ਹੱਸੀ। "ਇਸ ਕਰਕੇ ਹੀ ਤੁਸੀਂ ਪੂਰੇ ਫਿੱਟ ਹੋ," ਮੈਂ ਮਖੌਲ ਨਾਲ ਕਿਹਾ। ਅਗਲੇ ਦਿਨ ਜਦੋਂ ਮੈਂ ਉਹਨਾਂ ਨੂੰ ਮਿਲਣ ਗਈ ਤਾਂ ਪਤਾ ਲੱਗਾ ਕਿ ਮੈਡਮ ਕਾਲਜ ਹੀ ਨਹੀਂ ਆਏ। ਤੀਜੇ ਦਿਨ ਜਦੋਂ ਮੈਂ ਉਹਨਾਂ ਨੂੰ ਮਿਲੀ ਤਾਂ ਉਹਨਾਂ ਦੇ ਮੱਥੇ ਅਤੇ ਬਾਹਾਂ ਉੱਪਰ ਸੱਟ ਵੱਜੀ ਵੇਖੀ। ਹੈਰਾਨ ਹੁੰਦੀ ਨੇ ਮੈਂ ਇੱਕਦਮ ਉਹਨਾਂ ਤੋਂ ਪੁੱਛਿਆ, "ਮੈਡਮ, ਆਹ ਕੀ ਹੋ ਗਿਆ?" "ਉਹ ਪਰਸੋਂ ਮੈਂ ਗੁਸਲਖਾਨਾ ਸਾਫ਼ ਕਰ ਰਹੀ ਸੀ ਤਾਂ ਤਿਲਕ ਕੇ ਡਿੱਗ ਪਈ, ਜਿਸ ਕਾਰਨ ਇਹ ਮਾਮੂਲੀ ਜਿਹੀਆਂ ਚੋਟਾਂ ਲੱਗ ਗਈਆਂ। ਥਾਂ-ਥਾਂ ਨੀਲਾ ਹੋਇਆ ਪਿਆ ਹੈ ਅਤੇ ਇਸ ਦੇ ਲਈ ਇਹ ਮਾਮੂਲੀ ਹਨ। ਚੰਗੀ ਬਹਾਦਰ ਲੱਗਦੀ ਹੈ ਇਹ।" ਗੱਲਾਂ ਬੁੱਲ੍ਹ 'ਤੇ ਲਿਆਉਣ ਦੀ ਥਾਂ ਮਨ ਵਿੱਚ ਹੀ ਦੱਬ ਲਈਆਂ। ਸ਼ੀਸ਼ੇ ਅੱਗੇ ਖੜ੍ਹ ਕੇ ਭਾਸ਼ਣ ਦੇਣ ਦੀ ਪ੍ਰੈਕਟਿਸ ਵੀ ਕੀਤੀ। ਮੇਰੀ ਸੋਚ ਨੂੰ ਤੋੜਦੇ ਹੋਏ ਉਸਨੇ ਕਿਹਾ, "ਇਹ ਹਮੇਸ਼ਾ ਚੇਤੇ ਰੱਖੀਂ ਕਿ ਭਾਸ਼ਣ ਕਰਤੇ ਦਾ ਦਰਸ਼ਕਾਂ ਦੀਆਂ ਅੱਖਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਇਸ ਨਾਲ ਤੁਹਾਡਾ ਆਤਮ-ਵਿਸ਼ਵਾਸ ਹੋਰ ਵਧਦਾ ਹੈ।" ਮੈਡਮ, ਜੋ ਤੁਸੀਂ ਦੱਸਿਆ ਸੀ ਕਿ ਇਸਤਰੀ ਜੰਮਣ ਤੋਂ ਲੈ ਕੇ ਬੁੱਢੇ ਹੋਣ ਤੱਕ ਗੁਲਾਮ ਹੀ ਰਹਿੰਦੀ ਹੈ, ਮੇਰੀਆਂ ਕੁਝ ਸਾਥਣਾਂ ਇਸ ਵਿਚਾਰ ਨਾਲ ਸਹਿਮਤ ਨਹੀਂ ਹਨ। ਉਹਨਾਂ ਦੇ ਅਨੁਸਾਰ ਹੁਣ ਜ਼ਮਾਨਾ ਬਦਲ ਗਿਆ ਹੈ। ਕੁਝ ਲਈ ਬਦਲ ਗਿਆ ਹੋਵੇਗਾ, ਪਰ ਹੁਣ ਵੀ ਬਹੁਤਿਆਂ ਨੂੰ ਬਚਪਨ ਵਿੱਚ ਪਿਤਾ ਦੀ, ਜਵਾਨੀ ਵਿੱਚ ਭਰਾਵਾਂ ਦੀ, ਵਿਆਹ ਤੋਂ ਬਾਅਦ ਪਤੀ ਦੀ ਅਤੇ ਬੁਢਾਪੇ ਵਿੱਚ ਪੁੱਤਾਂ ਦੀ ਗੁਲਾਮੀ ਕਰਨੀ ਪੈਂਦੀ ਹੈ। ਉਸਨੇ ਸੰਜੀਦਗੀ ਨਾਲ ਕਿਹਾ। ਮੁਕਾਬਲੇ ਵਿੱਚ ਥੋੜ੍ਹੇ ਦਿਨ ਰਹਿ ਗਏ ਸਨ ਅਤੇ ਮੈਂ ਆਪਣਾ ਸਾਰਾ ਧਿਆਨ ਇਸ ਉੱਪਰ ਹੀ ਕੇਂਦਰ ਕਰ ਲਿਆ। ਸ਼ੀਸ਼ੇ ਦੇ ਅੱਗੇ ਖੜ੍ਹ ਕੇ ਬਾਰ-ਬਾਰ ਅਭਿਆਸ ਕਰਦੀ ਪਈ ਸਾਂ। ਥੋੜ੍ਹੀ ਥੋੜ੍ਹੀ ਵਿੱਥ ਉੱਪਰ ਬੈਠੇ ਦਾਦੀ ਜੀ ਕਰੋਸ਼ੀਆ ਬੁਣਦੇ-ਬੁਣਦੇ ਕਦੀ ਮੇਰੇ ਵੱਲ ਵੇਖ ਲੈਂਦੇ ਤੇ ਫਿਰ ਆਪਣੇ ਕੰਮ ਵਿੱਚ ਰੁੱਝ ਜਾਂਦੇ। ਆਖ਼ਿਰਕਾਰ ਉਹਨਾਂ ਕੋਲੋਂ ਰਿਹਾ ਨਹੀਂ ਗਿਆ ਤੇ ਬੋਲੇ, "ਪੁੱਤਰ, ਤੂੰ ਬਾਰ-ਬਾਰ ਕੀ ਕਹੀ ਜਾਂਦੀ ਐਂ ਕਿ ਔਰਤਾਂ ਨੂੰ ਬਰਾਬਰਤਾ ਮਿਲਣੀ ਚਾਹੀਦੀ ਹੈ? ਮੈਂ ਠੀਕ ਤਾਂ ਕਹਿੰਦੀ ਹਾਂ ਕਿ ਔਰਤਾਂ ਨੂੰ ਵੀ ਪੁਰਸ਼ਾਂ ਦੇ ਬਰਾਬਰ ਦੇ ਅਧਿਕਾਰ ਮਿਲਣੇ ਚਾਹੀਦੇ ਹਨ। ਇਹੋ ਜਿਹੀਆਂ ਗੱਲਾਂ ਸੋਚਣ ਵਾਲਿਆਂ ਨੂੰ ਬਰਾਬਰਤਾ ਤਾਂ ਪਤਾ ਨਹੀਂ ਮਿਲਦੀ ਹੈ ਜਾਂ ਨਹੀਂ, ਪਰ ਤਲਾਕ ਜ਼ਰੂਰ ਮਿਲ ਜਾਂਦੇ ਹਨ।" ਇਹ ਕਹਿ ਕੇ ਦਾਦੀ ਜੀ ਓਪਰਾ ਜਿਹਾ ਹੱਸੇ। "ਇਸ ਦਾ ਮਤਲਬ ਤੁਸੀਂ ਵੀ ਔਰਤ ਦੀ ਆਜ਼ਾਦੀ ਦੇ ਖ਼ਿਲਾਫ਼ ਹੋ।" ਮੈਂ ਬੁੱਢੀ ਹੋ ਗਈ ਹਾਂ। ਮੈਂ ਕਦੇ ਗੁਲਾਮੀ ਮਹਿਸੂਸ ਕੀਤੀ ਹੀ ਨਹੀਂ। ਸਰਦਾਰ ਜੀ ਨੇ ਵੀ ਮੈਨੂੰ ਕਦੀ ਕਿਸੇ ਗੱਲੋਂ ਨਹੀਂ ਸੀ ਰੋਕਿਆ। ਅਤੇ ਮੈਂ ਉਹਨਾਂ ਦੇ ਸਾਰੇ ਕੰਮ ਚਾਅ ਨਾਲ ਕਰਿਆ ਕਰਦੀ। ਅੱਜ-ਕੱਲ੍ਹ ਦੀਆਂ ਛੋਕਰੀਆਂ ਨੂੰ ਤਾਂ ਪਤੀ ਦੀ ਸੇਵਾ ਨੂੰ ਗੁਲਾਮੀ ਸਮਝਦੀਆਂ ਹਨ। ਹਾਂ, ਅਗਰ ਮੇਰੇ ਦਾਦਾ ਜੀ ਵਰਗਾ ਨੇਕ ਸੁਭਾਅ ਦਾ ਪਤੀ ਹੋਵੇ ਤਾਂ ਗੁਲਾਮੀ ਕਰਨ ਵਿੱਚ ਕੀ ਹਰਜ ਹੈ। ਸੇਵਾ ਦੀ ਥਾਂ 'ਤੇ ਜਿਹੜਾ ਮੈਂ ਗੁਲਾਮੀ ਵਾਲਾ ਸ਼ਬਦ ਵਰਤਿਆ ਸੀ, ਉਹ ਦਾਦੀ ਜੀ ਨੂੰ ਚੰਗਾ ਤਾਂ ਨਹੀਂ ਸੀ ਲੱਗਾ, ਪਰ ਫੇਰ ਵੀ ਚੁੱਪ ਰਹੇ ਅਤੇ ਮੈਂ ਵੀ ਆਪਣਾ ਅਭਿਆਸ ਜਾਰੀ ਰੱਖਿਆ। ਜਦੋਂ ਮੈਂ ਆਪਣਾ ਭਾਸ਼ਣ ਹਰਪ੍ਰੀਤ ਨੂੰ ਸੁਣਾਇਆ ਤਾਂ ਉਹ ਖੁਸ਼ ਹੋ ਕੇ ਬੋਲੀ, "ਭਾਸ਼ਣ ਕਰਨ ਦਾ ਤੇਰਾ ਤਰੀਕਾ ਬਿਲਕੁਲ ਦਮਨ ਮੈਡਮ ਵਰਗਾ ਹੈ। ਪਿਛਲੇ ਸਾਲ ਔਰਤਾਂ ਦੇ ਸੈਮੀਨਾਰ ਵਿੱਚ ਉਹ ਇਸ ਤਰ੍ਹਾਂ ਹੀ ਬੋਲੀ ਸੀ। ਹੱਕਾਂ ਲਈ ਲੜਨ ਬਾਰੇ ਦੱਸਦੀ ਤਾਂ ਤਾਂ ਹਰ ਲਾਈਨ ਉੱਪਰ ਤਾੜੀਆਂ ਵੱਜਦੀਆਂ। ਮੈਂ ਇਹੀ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਸੀ।" ਮੈਂ ਖੁਸ਼ ਹੋ ਕੇ ਕਿਹਾ, "ਬੱਸ ਹੁਣ ਇੱਕ ਵਾਰ ਦਮਨ ਮੈਡਮ ਨੂੰ ਭਾਸ਼ਣ ਸੁਣਾਉਣਾ ਹੈ, ਤਾਂ ਜੋ ਮੈਂ ਵੀ ਉਸ ਵੱਲੋਂ ਵੱਜਦੀਆਂ ਤਾੜੀਆਂ ਸੁਣ ਸਕਾਂ।" ਮੁਕਾਬਲੇ ਤੋਂ ਦੋ ਦਿਨ ਪਹਿਲਾਂ ਦਮਨ ਮੈਡਮ ਨੇ ਜਦੋਂ ਭਾਸ਼ਣ ਸੁਣਿਆ ਤਾਂ ਸੱਚਮੁੱਚ ਹੀ ਤਾੜੀਆਂ ਮਾਰਦੀ ਬੋਲੀ, "You well in." ਨਾਲ ਹੀ ਅੱਖਾਂ ਵਿੱਚ ਪਾਣੀ ਲਿਆਉਂਦੀ ਹੋਈ ਨੇ ਮੈਨੂੰ ਜੱਫੀ ਵਿੱਚ ਲੈ ਲਿਆ ਅਤੇ ਜਿਸ ਨਾਲ ਮੇਰਾ ਹੌਸਲਾ ਹੋਰ ਵੀ ਵਧ ਗਿਆ। ਮੁਕਾਬਲੇ ਵਾਲੇ ਦਿਨ ਕਾਲਜ ਵਿੱਚ ਕਾਫ਼ੀ ਚਹਿਲ-ਪਹਿਲ ਦਿਸ ਰਹੀ ਸੀ। ਮੈਂ ਵੀ ਫਿੱਕਾ ਪਿੰਕ ਸੂਟ, ਜੋ ਖਾਸ ਤਰੀਕੇ ਨਾਲ ਭਾਸ਼ਣ ਵਿੱਚ ਹਿੱਸਾ ਲੈਣ ਕਰਕੇ ਹੀ ਸਿਲਵਾਇਆ ਸੀ, ਪਾਈ ਮੈਡਮ ਦਮਨ ਨੂੰ ਲੱਭਦੀ ਪਈ ਸਾਂ। ਮੈਂ ਵੇਖਿਆ, ਹਰਪ੍ਰੀਤ ਕਾਫ਼ੀ ਘਬਰਾਈ ਹੋਈ ਮੇਰੇ ਵੱਲ ਨੂੰ ਦੌੜੀ ਆ ਰਹੀ ਹੈ। ਨਜ਼ਦੀਕ ਆਉਣ ਉੱਪਰ ਕਹਿਣ ਲੱਗੀ, "ਬਹੁਤ ਹੀ ਮਾੜਾ ਹੋਇਆ, ਮੈਡਮ ਦਮਨ ਹਸਪਤਾਲ ਵਿੱਚ ਹੈ ਅਤੇ ਉਸ ਦੀ ਤਬੀਅਤ ਬਹੁਤ ਖ਼ਰਾਬ ਹੈ।" ਇਹ ਸੁਣ ਕੇ ਮੇਰਾ ਜਿਵੇਂ ਸਾਹ ਹੀ ਰੁਕ ਗਿਆ ਹੋਵੇ ਅਤੇ ਮਸੀਂ ਬੁੱਲ੍ਹ ਹਿੱਲੇ, ਕੀ ਹੋਇਆ ਉਸ ਦੀ ਤਬੀਅਤ ਨੂੰ? ਅਸਲੀ ਗੱਲ ਦਾ ਤਾਂ ਪਤਾ ਨਹੀਂ, ਪਰ ਕਹਿੰਦੇ ਹਨ ਕਿ ਉਸਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ। ਮੈਂ ਤਾਂ ਸੁੰਨ ਹੋ ਗਈ। ਮੈਨੂੰ ਲੱਗਾ ਜਿਵੇਂ ਮੇਰੇ ਹੋਸ਼ ਹੀ ਗੁੰਮ ਹੋ ਗਏ ਹੋਣ। ਦਮਨ ਮੈਡਮ ਹੁਣ ਮੇਰੀ ਅਧਿਆਪਕ ਤੋਂ ਵੱਧ ਸਹੇਲੀ ਬਣ ਗਈ ਸੀ। ਮੈਂ ਆਪਣੀ ਨੋਟਬੁੱਕ ਅਤੇ ਪੈੱਨ ਉੱਥੇ ਹੀ ਰੱਖ ਦਿੱਤੇ ਜਿਸ ਥਾਂ ਉੱਪਰ ਮੈਂ ਖਲੋਤੀ ਸਾਂ। ਹਰਪ੍ਰੀਤ ਨੂੰ ਪੁੱਛਿਆ, "ਤੂੰ ਮੇਰੇ ਨਾਲ ਹਸਪਤਾਲ ਚੱਲੇਂਗੀ? ਪਰ ਤੇਰਾ ਭਾਸ਼ਣ ਮੁਕਾ।" "ਗੋਲੀ ਮਾਰ ਭਾਸ਼ਣ ਮੁਕਾਬਲੇ ਨੂੰ।" ਮੇਰੀ ਆਵਾਜ਼ ਕੰਬੀ।
ਥਰੀ ਲੀਵਰ ਕਰਕੇ ਹਫੜਾ-ਦਫੜੀ ਵਿੱਚ ਹਸਪਤਾਲ ਪੁੱਜੀਆਂ। ਸਾਡੇ ਆਉਣ ਤੋਂ ਪਹਿਲਾਂ ਹੀ ਬਹੁਤ ਲੋਕ ਉੱਥੇ ਖੜ੍ਹੇ ਸਨ, ਜੋ ਭਾਂਤ-ਭਾਂਤ ਦੀਆਂ ਗੱਲਾਂ ਕਰਕੇ ਮੈਡਮ ਨੇ ਜ਼ਹਿਰ ਕਿਉਂ ਖਾਧੀ ਦਾ ਕਾਰਨ ਲੱਭਣ ਦਾ ਯਤਨ ਕਰਨ ਲੱਗੇ। ਮਾੜੀ-ਮੋਟੀ ਲੜਾਈ ਤਾਂ ਅੱਗੇ ਵੀ ਇਹਨਾਂ ਦੇ ਹੁੰਦੀ ਹੀ ਰਹਿੰਦੀ ਸੀ, ਪਰ ਆਹ! ਇੱਕ ਅਧਖੜ ਜਿਹੀ ਔਰਤ ਦੂਜੀ ਨੂੰ ਆਖ ਰਹੀ ਸੀ, ਵਿਚਾਰੀ ਦੇ ਘਰਦਿਆਂ ਨੇ ਵਿਆਹ ਕਰਨ ਲੱਗਿਆਂ ਮੁੰਡੇ ਦੀ ਜਾਇਦਾਦ ਵੇਖ ਲਈ, ਪਰ ਕੰਜੂਸਾਂ ਦਾ ਨਸ਼ਈ ਪੁੱਤ ਨਾ ਵੇਖਿਆ। ਅਸੀਂ ਗੁਆਂਢੀ ਹਾਂ, ਸੱਸ ਸਾਡੇ ਨਾਲ ਵੀ ਗੱਲ ਨਹੀਂ ਸੀ ਕਰਨ ਦਿੰਦੀ, ਕਈ ਵਾਰੀ ਤਾਂ ਪੜ੍ਹਾਉਣ ਗਈ ਦਾ ਵੀ ਪਿੱਛਾ ਕਰਦੀ। ਕਹਿੰਦੇ ਨਾ, ਚੋਰ ਨੂੰ ਪਾਲਾ। ਵਿੱਚੋਂ ਡਰਦੀ ਸਾਂ ਕਿ ਇੰਨੀ ਲਾਇਕ ਕੁੜੀ ਕਿਤੇ ਮੇਰੇ ਨਿਕੰਮੇ ਪੁੱਤ ਨੂੰ ਛੱਡ ਨਾ ਜਾਵੇ। ਅਜਿਹੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਹੁੰਦੀ ਨੇ ਹਰਪ੍ਰੀਤ ਦੇ ਮੂੰਹ ਵੱਲ ਵੇਖਿਆ ਤਾਂ ਉਹ ਮੇਰੇ ਤੋਂ ਵੀ ਜ਼ਿਆਦਾ ਪਰੇਸ਼ਾਨ ਖਲੋਤੀ ਸੀ। ਉਦੋਂ ਹੀ ਨਰਸ ਕਮਰੇ ਵਿੱਚੋਂ ਨਿਕਲ ਕੇ ਬਾਹਰ ਆਈ ਤਾਂ ਸਭ ਸਵਾਲੀਆ ਨਜ਼ਰਾਂ ਨਾਲ ਉਸ ਵੱਲ ਤੱਕਣ ਲੱਗੇ। ਨਰਸ ਨੇ ਸਵਾਲ ਦਾ ਉੱਤਰ ਆਪ ਹੀ ਦਿੱਤਾ, ਉਸ ਨੂੰ ਹੋਸ਼ ਆ ਗਿਆ ਹੈ, ਘਬਰਾਉਣ ਦੀ ਲੋੜ ਨਹੀਂ। ਕਈਆਂ ਨੇ ਕਮਰੇ ਦੇ ਅੰਦਰ ਦਾਖ਼ਲ ਹੋਣ ਦੀ ਕੋਸ਼ਿਸ਼ ਕੀਤੀ ਤਾਂ ਨਰਸ ਨੇ ਰੋਕ ਦਿੱਤਾ ਅਤੇ ਆਖਿਆ, ਸਿਰਫ਼ ਉਸ ਦੇ ਕਰੀਬੀ ਹੀ ਅੰਦਰ ਜਾ ਸਕਦੇ ਹਨ, ਪਰ ਉਸ ਦੇ ਸਹੁਰਿਆਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਉਸ ਨੂੰ ਮਿਲ ਨਹੀਂ ਸਕਦਾ ਸੀ। ਉਹਨਾਂ ਵਿੱਚੋਂ ਤਾਂ ਇੱਥੇ ਕੋਈ ਵੀ ਨਹੀਂ ਹੈ। ਕਈ ਆਵਾਜ਼ਾਂ ਇਕੱਠੀਆਂ ਆਈਆਂ। ਪਤਾ ਨਹੀਂ ਨਰਸ ਨੇ ਸਾਡੀਆਂ ਸ਼ਕਲਾਂ ਨੂੰ ਭਾਂਪ ਲਿਆ ਜਾਂ ਕੁਝ ਪੜ੍ਹੀਆਂ-ਲਿਖੀਆਂ ਦਾ ਲਿਹਾਜ਼ ਕੀਤਾ, ਸਾਨੂੰ ਅੰਦਰ ਜਾਣ ਲਈ ਇਸ਼ਾਰਾ ਕੀਤਾ। ਮੈਡਮ ਦੇ ਪੀਲੇ ਜ਼ਰਦ ਚਿਹਰੇ ਉੱਪਰ ਖਿੰਡਰੇ ਹੋਏ ਵਾਲ ਅਤੇ ਸੁੱਜੀਆਂ ਅੱਧ ਖੁੱਲ੍ਹੀਆਂ ਅੱਖਾਂ ਵੇਖ ਕੇ ਮੇਰਾ ਮੇਰਾ ਤਾਂ ਰੋਣਾ ਨਿਕਲ ਗਿਆ। ਹਰਪ੍ਰੀਤ ਹੌਸਲੇ ਵਾਲੀ ਕੁੜੀ ਸੀ ਅਤੇ ਹੌਲੀ ਜਿਹੀ ਕੰਨ ਕੋਲ ਕਹਿਣ ਲੱਗੀ, ਹੋਸ਼ ਕਰ, ਸੰਭਾਲ ਆਪਣੇ ਆਪ ਨੂੰ ਅਤੇ ਮੈਡਮ ਨਾਲ ਗੱਲ ਕਰ। ਬੈੱਡ ਕੋਲ ਜਾ ਕੇ ਮੈਡਮ ਹੀ ਕਿਹਾ ਸੀ ਕਿ ਮੇਰਾ ਗੱਚ ਭਰ ਆਇਆ। ਮੈਡਮ ਨੇ ਹੌਲੀ ਜਿਹੀ ਪੂਰੀਆਂ ਅੱਖਾਂ ਖੋਲ੍ਹੀਆਂ ਅਤੇ ਮੇਰੇ ਵੱਲ ਵੇਖ ਕੇ ਕਹਿਣ ਲੱਗੀ, ਉਸ ਦਿਨ ਮੈਂ ਗੁਸਲਖ਼ਾਨੇ ਵਿੱਚ ਨਹੀਂ ਸੀ ਡਿੱਗੀ। ਇਹ ਸਮਝ ਤਾਂ ਮੈਨੂੰ ਵੀ ਹੁਣ ਆ ਗਈ ਸੀ ਕਿ ਉਸ ਦਿਨ ਵਾਲੀਆਂ ਚੋਟਾਂ ਉਸ ਦੇ ਸ਼ਰਾਬੀ ਨਿਕੰਮੇ ਪਤੀ ਨੇ ਮਾਰੀਆਂ ਸਨ, ਜਿਸ ਦੇ ਨਾਲ ਦਮਨ ਮੈਡਮ ਦੋ ਸਾਲ ਤੋਂ ਗੁਜ਼ਾਰਾ ਇਸ ਕਰਕੇ ਕਰ ਰਹੀ ਸੀ ਕਿ ਕਿਤੇ ਲੋਕ ਉਸ ਨੂੰ ਛੁੱਟੜ ਨਾ ਕਹਿ ਦੇਣ। ਮੈਡਮ ਦਮਨ ਹੁਣ ਅੱਖਾਂ ਮੀਚੀ ਪਈ ਸੀ ਅਤੇ ਮੈਂ ਅੱਖਾਂ ਅੱਡੀ ਇਹ ਸੋਚ ਨਾਲ ਉਲਝ ਰਹੀ ਸਾਂ ਕਿ ਔਰਤ ਦੀ ਆਜ਼ਾਦੀ ਦਾ ਹੋਕਾ ਦੇਣ ਵਾਲੀ ਇੱਕ ਛੋਟੇ ਜਿਹੇ ਤਿੰਨ ਅੱਖਰਾਂ ਵਾਲੇ ਸ਼ਬਦ 'ਛੁੱਟੜ' ਤੋਂ ਕਿਉਂ ਡਰ ਗਈ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।